ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਮੌਸਮ ਅਪਡੇਟ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਹ ਅੱਜ ਹੈਗੀ ਆ 8 january 2024 ਤੇ ਆਉਣ ਵਾਲਾ ਹਫਤਾ 7-8 ਦਿਨ, 9 ਦਿਨ ਤੱਕ ਮੌਸਮ ਕਿਸ ਤਰ੍ਹਾਂ ਦਾ ਰਹਿਣ ਵਾਲਾ, ਕਿਉਂਕਿ ਕਾਫੀ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀ। ਹੁਣ ਮੁੱਖ ਤੌਰ 'ਤੇ ਇਹੀ ਸਵਾਲ ਆ, ਕਿਉਂਕਿ ਕੁਝ ਕਿਸਾਨ ਵੀਰਾਂ ਨੇ ਫਸਲ ਨੂੰ ਪਾਣੀ ਲਾਉਣ ਬਾਰੇ, ਖਾਸ ਤੌਰ 'ਤੇ ਕਣਕ ਦੀ ਫਸਲ ਨੂੰ, ਕਿਉਂਕਿ ਸਬਜ਼ੀਆਂ ਜਾਂ ਆਲੂਆਂ 'ਚ ਤਾਂ ਹਲਕਾ ਪਾਣੀ ਜਿਹੜਾ ਹੈਗਾ ਸਮੇਂ-ਸਮੇਂ 'ਤੇ ਲੱਗਦਾ ਰਹਿੰਦਾ, ਪਰ ਕਣਕ ਦੇ ਵਿੱਚ ਆਪਾਂ ਨੂੰ ਬੜੇ ਧਿਆਨ ਨਾਲ ਪਾਣੀ ਲਾਉਣਾ ਪੈਂਦਾ। ਜੇ ਉੱਪਰੋਂ ਮੀਂਹ ਪੈ ਜੇ ਅਤੇ ਨਾਲ ਪਾਣੀ ਲੱਗਿਆ ਹੋਵੇ ਤਾਂ ਫਸਲ ਵਾਹਵਾ ਦਬ ਜਾਂਦੀ ਹੈ। ਅਤੇ ਕੁਝ ਕਿਸਾਨ ਵੀਰਾਂ ਨੇ ਕੋਈ ਨਦੀਨ ਨਾਸ਼ਕ ਸਪਰੇਅ ਕਰਨੇ ਸੀ, ਧੁੱਪ ਨਹੀਂ ਨਿਕਲ ਰਹੀ, ਜਾਂ ਧੁੱਪ ਕਿੰਨੇ ਦਿਨਾਂ ਤੱਕ ਨਿਕਲ ਸਕਦੀ ਹੈ, ਜਾਂ ਧੁੰਦ ਤੋਂ ਕਦੋਂ ਰਾਹਤ ਮਿਲੂਗੀ, ਜਾਂ ਮੀਂਹ ਕਦੋਂ ਪੈ ਸਕਦਾ, ਜਾਂ ਕੋਰੇ ਦੇ ਕੋਈ ਅਸਾਰ ਬਣਦੇ ਜਾਂ ਨਹੀਂ, ਉਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਨੀ ਹੈ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਜਦੋਂ ਕਾਫੀ ਜ਼ਰੂਰਤ ਹੁੰਦੀ, ਫਿਰ ਆਪਾਂ ਮੌਸਮ ਬਾਰੇ ਵੀ ਅਪਡੇਟ ਸਾਂਝੀ ਕਰੀਦੀ ਹੈ। ਮੈਂ ਕਾਫੀ ਸਾਈਟਾਂ ਜਿਹੜੀਆਂ ਹੈਗੀਆਂ ਵੈਦਰ ਵਾਲੀਆਂ, ਵੈਦਰ ਅਪਡੇਟ ਬਾਰੇ IMD, ਤਾਂ ਉਹ ਦੇਖਣ ਤੋਂ ਇਹੀ ਪਤਾ ਲੱਗਦਾ ਕਿ ਅਜੇ, ਕਿਉਂਕਿ ਲਗਭਗ ਜਦੋਂ ਇੱਕਦਮ ਟੈਂਪਰੇਚਰ ਡਾਊਨ ਹੋਇਆ, ਦਸੰਬਰ ਮਹੀਨਾ ਅੱਧ ਤੋਂ ਵੱਧ ਵੀ ਜਦੋਂ ਲੰਘ ਗਿਆ ਸੀਗਾ, ਤਾਂ ਟੈਂਪਰੇਚਰ ਦਿਨ ਦਾ ਉੱਚ ਹੀ ਜਾ ਰਿਹਾ ਸੀਗਾ, ਕਿਉਂਕਿ ਠੰਡ ਘੱਟ ਪਈ ਦਸੰਬਰ ਦੇ ਸ਼ੁਰੂ 'ਚ ਵੀ, ਅੱਧ ਤੱਕ ਵੀ। ਅਤੇ ਹੁਣ ਤਾਂ ਲਗਭਗ ਮੇਰਾ ਖਿਆਲ ਵੀ 2 ਕੁ ਹਫ਼ਤੇ ਵਾਂਗੂ ਹੋ ਗਿਆ ਕਿ ਠੰਡ ਕਾਫੀ ਪੈ ਰਹੀ ਹੈ। ਠੰਡ ਦੀ ਜ਼ਰੂਰਤ ਵੀ ਸੀ, ਖਾਸ ਤੌਰ 'ਤੇ ਜਿਵੇਂ ਕਣਕ ਦੀ ਫਸਲ ਨੂੰ ਆਪਾਂ ਕਹਿ ਲਈਏ, ਕਿਉਂਕਿ ਠੰਡ ਦੇ ਨਾਲ ਹੀ ਫਸਲ ਬਣਨੀ ਹੁੰਦੀ ਹੈ। ਬਾਕੀ ਕੀੜੇ ਮਕੌੜੇ ਤੋਂ ਰਾਹਤ ਮਿਲਦੀ ਹੈ, ਫਸਲ ਫੋਟ ਕਰਦੀ ਹੈ। ਕੋਲਡ ਡੇ ਜਿੰਨੇ ਚਾਹੀਦੇ ਹੁੰਦੇ ਫਸਲ ਨੂੰ ਉਨੇ ਮਿਲਣੇ ਚਾਹੀਦੇ, ਫਿਰ ਠੰਡ ਦੇ ਵਿੱਚ ਫਿਰ ਹੀ ਫਸਲ ਆ ਜਿਹੜੀ ਉਹ ਝਾੜ ਦੇਣ ਦੇ ਸਮਰੱਥ ਬਣਦੀ ਹੈ, ਨਹੀਂ ਤਾਂ ਤੀਲਾ ਚੜ੍ਹਨ ਲੱਗ ਪੈਂਦੀ ਹੈ। ਤਾਂ ਮੌਸਮ ਦੀ ਜੇ ਆਪਾਂ ਗੱਲ ਕਰੀਏ ਕਿਸਾਨ ਵੀਰੋ, ਕਾਫੀ ਜਿਹੜੇ ਹੈਗੇ ਆ TV channel ਵਾਲੇ ਕਹੀ ਜਾਂਦੇ ਸੀ 9-10 ਨੂੰ ਭਾਰੀ ਮੀਂਹ ਜੀ, ਗੜੇਮਾਰੀ ਹੋ ਜਾਣੀ, ਆਹ ਹੋ ਜਾਣਾ, ਉਹ ਹੋ ਜਾਣਾ। ਅਜੇ ਤੱਕ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਜੇ ਆਪਾਂ ਹਰਿਆਣਾ ਵਗੈਰਾ ਦੀ ਗੱਲ ਕਰੀਏ, ਤਾਂ ਮੀਂਹ ਦੇ ਕੋਈ ਅਸਾਰ ਬਣਦੇ ਨਜ਼ਰ ਆ ਨਹੀਂ ਰਹੇ। MP ਵਿੱਚ, UP ਵਿੱਚ, ਇਹਨਾਂ ਦੇ ਕੁਝ ਹਿੱਸਿਆਂ 'ਚ ਮੀਂਹ ਪਿਛਲੇ ਦਿਨੀ ਪਿਆ ਵੀ ਹੈ ਅਤੇ ਕੁਝ ਹਿੱਸਿਆਂ 'ਚ 9-10 ਨੂੰ ਵੀ ਮੀਂਹ ਪੈ ਸਕਦਾ। ਪੰਜਾਬ ਦੇ ਵਿੱਚ ਵਿੱਚ ਦੀ ਟੁੱਟਵੀਂ ਬੱਦਲਵਾਈ ਵੀ ਬਣੀ, ਪਰ ਮੀਂਹ ਦੇ ਅਸਾਰ ਨਹੀਂ ਦਿਸ ਰਹੇ। ਹਾਲਾਂਕਿ ਧੁੰਦ ਆ ਜਿਹੜੀ ਉਹ ਦੂਰ ਹੋ ਗਈ ਆ, ਧੁੰਦ ਮਤਲਬ ਵਿਜੀਬਿਲਟੀ ਥੋੜ੍ਹੀ ਜਿਹੀ ਵੱਧ ਗਈ ਆ, ਅਤੇ ਹੋ ਸਕਦਾ ਆਉਣ ਵਾਲੇ 2-4 ਦਿਨਾਂ ਦੇ ਵਿੱਚ ਧੁੰਦ ਥੋੜ੍ਹੀ ਜਿਹੀ ਹੋਰ ਚੱਕੀ ਜਾਵੇ। ਜੇ ਉੱਤਰ ਪੱਛਮ ਮਤਲਬ ਪੱਛੋਂ ਵਗਦੀ ਆ ਤਾਂ ਫਿਰ ਜਿਹੜੀ ਧੁੰਦ ਚੱਕੀ ਜਾਊ, ਤਾਂ ਫਿਰ ਹੋ ਸਕਦਾ ਸੂਰਜ ਦੇਵਤਾ ਦੇ ਦਰਸ਼ਨ ਵੀ ਹੋ ਜਾਣ, ਅਤੇ ਜੇ ਪੱਛੋਂ ਵਗੂ, ਉੱਤਰ ਪੱਛਮ ਤੋਂ ਹਵਾ ਵਗੂਗੀ ਅਤੇ ਥੋੜ੍ਹੀ ਬਹੁਤੀ ਧੁੱਪ ਲੱਗੂਗੀ, ਤਾਂ ਫਿਰ ਕੋਰਾ ਵੀ ਪੈਣ ਦੇ ਅਸਾਰ ਬਣ ਸਕਦੇ ਜਨਵਰੀ ਦੇ ਦੂਜੇ ਹਫ਼ਤੇ ਦੇ ਵਿੱਚ।
ਇਸ ਕਰਕੇ ਜੇ ਆਪਾਂ ਗੱਲ ਕਰੀਏ, ਜਿਹੜੇ ਕਿਸਾਨ ਵੀਰਾਂ ਨੇ ਪਾਣੀ ਅਜੇ ਲਾਉਣਾ ਅਤੇ ਫਸਲ ਪਾਣੀ ਮੰਗ ਰਹੀ ਹੈ ਕਣਕ ਦੀ ਖਾਸ ਤੌਰ 'ਤੇ, ਕਿਉਂਕਿ ਆਲੂਆਂ ਦੇ ਵਿੱਚ ਵੀ ਤੁਸੀਂ ਸਮੇਂ-ਸਮੇਂ 'ਤੇ ਇਹਨੂੰ ਹਲਕਾ ਪਾਣੀ ਹੁਣ ਦਿੰਦੇ ਰਹਿਣਾ, ਕਿਉਂਕਿ ਕੋਰਾ ਪੈਣ ਦੇ ਅਸਾਰ ਵੀ ਬਣ ਸਕਦੇ ਆ ਦੂਜੇ ਹਫ਼ਤੇ, ਅਤੇ ਸਬਜ਼ੀਆਂ ਦੇ ਵਿੱਚ ਵੀ ਇਸੇ ਤਰ੍ਹਾਂ ਹੋਰ ਸਬਜ਼ੀਆਂ ਜਿਹੜੀਆਂ ਹੈਗੀਆਂ, ਕਣਕ ਦੇ ਵਿੱਚ ਵੀ ਜਿੱਥੇ ਜਿਹੜੀ ਹੈਗੀ ਹੈ ਜ਼ਰੂਰਤ ਹੈਗੀ ਆ ਤਾਂ ਪਾਣੀ ਪਾਣੀ ਤੁਸੀਂ ਲਾ ਸਕਦੇ ਆ, ਕਿਉਂਕਿ ਹਜੇ 5-7 ਦਿਨ ਕੋਈ ਬਿਲਕੁਲ ਮੀਂਹ ਵਗੈਰਾ ਦੇ ਅਸਾਰ ਨਹੀਂ। ਜਿੱਥੇ ਫਸਲ ਪਾਣੀ ਮੰਗਦੀ, ਪਾਣੀ ਹਲਕਾ ਜ਼ਰੂਰ ਦੇ ਦਿਓ। ਜਿੱਥੇ ਨਦੀਨਨਾਸ਼ਕ ਵਗੈਰਾ ਦੀ ਸਪਰੇਅ ਕਰਨੀ, ਹੋ ਸਕਦਾ 2-4 ਦਿਨਾਂ 'ਚ ਮੌਸਮ ਆ ਜਿਹੜਾ ਉਹ ਥੋੜ੍ਹਾ ਜਿਹਾ ਸਾਫ਼ ਹੋ ਜਾਵੇ, ਕੋਈ ਸੂਰਜ ਨਜ਼ਰ ਆਵੇ, ਤਾਂ ਫਿਰ ਉਦੋਂ ਸਪਰੇਅ ਕਰਨ ਦੀ ਕੋਸ਼ਿਸ਼ ਕਰੋ, ਉਹ 'ਚ ਵੱਧ ਕੰਮ ਕਰਦੀ ਹੈ। ਤੱਤਾਂ ਵਾਲੀ ਸਪਰੇਅ ਤੁਸੀਂ ਜਦੋਂ ਤਰੇਲ ਲਹਿੰਦੀ ਦੁਪਹਿਰੋਂ ਬਾਅਦ ਖੁਸ਼ਕ ਪੱਤਿਆਂ 'ਤੇ ਤੁਸੀਂ ਬੇਸ਼ੱਕ ਬੱਦਲਵਾਈ ਹੋਵੇ ਜਾਂ ਧੁੱਪ ਨਹੀਂ ਨਿਕਲੀ, ਤਾਂ ਤੱਤਾਂ ਵਾਲੀ ਸਪਰੇਅ ਹੈ ਜਿਹੜੀ ਉਹ ਤੁਸੀਂ ਕਰ ਸਕਦੇ ਬੇਫਿਕਰ ਹੋ ਕੇ। ਮੇਨ ਗੱਲ ਇਹੀ ਹੈ ਕਿ ਜਿੱਥੇ ਪਾਣੀ ਫਸਲ ਮੰਗਦੀ ਹੈ ਨਾ, ਉਹ ਲਾ ਦਿਓ। ਅਜੇ ਮੀਂਹ ਬਾਰੇ ਕੋਈ ਅਸਾਰ ਏਡੇ ਕੋਈ ਹੈ ਨਹੀਂ ਗੇ। ਜੇ ਕੋਈ ਅਪਡੇਟ ਹੋਈ ਤਾਂ ਜ਼ਰੂਰ ਸਾਂਝੀ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।